<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਹੋ ਗਿਆ ਸਾਢੇ ਦਸ ਤੇ ਇਸ ਟਾਈਮ ਹੈਗੇ ਆਪਾਂ ਮੋਰ ਗਰਾਊਂਡ ਤੇ ਦਸ ਦਸ ਬਾਰਾਂ ਕਿਲੋਮੀਟਰ ਪਿੱਛੇ ਆ। ਤੇ ਹੁਣ ਅੱਗੇ ਦੇ ਘਾਟ ਆਊਗਾ, ਇੱਕ ਟੱਕਰ ਜੀ ਦਾ ਆ ਲਈ ਜਮਾਂ ਹੀ ਗੱਡੀ ਸਮਝ ਦੂਆ ਗੇਅਰ ਤਾਂ ਪਹਿਲੇ ਗੇਅਰ 'ਚ ਆਉਣ ਲੱਗੀ ਸੀ, ਪਰ ਚੜ ਗਈ ਦੂਏ 'ਚ। ਤੇ ਵਲੌਗ ਬਣਾਉਣੇ ਦੀ ਉੱਥੇ ਸੂਝੀ ਨਹੀਂ। ਹੁਣ ਕੁਛ ਮੰਨ ਲਓ ਜੇ ਪਤਾ ਹੋਵੇ ਨਾ, ਪਹਿਲੇ ਆਏ ਹੋਈਏ, ਫੇਰ ਤਾਂ ਚੱਲ ਟੱਕਰ ਟੁੱਕਰ ਦਾ ਪਤਾ ਹੁੰਦਾ ਵੀ ਹਾਂ ਵੀ ਉਰੇ ਟੱਕਰ ਆ। ਇਦਾਂ ਚੜਾਈਆਂ ਹੈਗੀਆਂ।
हो जा रहेगा।
ਹਾਂ ਲੋ ਵੀ ਮਿੱਤਰੋ, ਆਹ ਹੋਟਲ ਆ ਮੋਰਗਾਉਂ ਤੋਂ ਅੱਠ ਦਸ ਕਿਲੋਮੀਟਰ ਪਹਿਲਾਂ। ਗੱਡੀ ਆਪਾਂ ਨੇ ਲਾਤੀ ਇੱਥੇ ਤੇ ਹੁਣ ਰੋਟੀ ਖਾਂਦੇ ਆ। ਰੋਟੀ ਖਾ ਕੇ ਵਲੌਗ ਐਡਿਟ ਕਰਕੇ ਸੌਂ ਜਾਂਗੇ ਤੇ ਸਵੇਰੇ ਚੱਲਾਂਗੇ ਇੱਥੋਂ। ਤੇ ਆ ਬਾਈ ਮਿਲਿਆ ਆਪਾਂ ਨੂੰ। ਕਿਆ ਨਾਮ ਹੈ ਆਪਕਾ?
मुबीन, मुबीन।
ਮੁਬੀਨ, ਠੀਕ ਆ। ਆ ਹਾਈਵਾ ਚਲਾਉਂਦਾ ਬਾਈ ਆਹ। ਇਹਨੇ ਆਈਡੀ ਸਰਚ ਮਾਰੀ, ਉਤਰ ਕੇ ਕਹਿੰਦਾ ਕਹਿੰਦਾ ਚਾਲੀਸ ਕੇ ਫੋਲੋਅਰ ਹੈ ਕਹਿੰਦਾ ਆਪਕੇ। ਮੈਂ ਕਿਹਾ ਹਾਂ। ਤੇ कहाँ से कहाँ चलते हो?
ये लोकल में चलता है।
लोकल में?
लोकल में।
ठीक है, तो चलो आओ खाना खाएं।
नहीं, खाना खा लिया आपका।
हाँ, ਚਲੋ ਠੀਕ ਹੈ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਨੌ ਵੱਜ ਗਏ ਤੇ ਚੱਲਦੇ ਆ ਹੁਣ ਆਪਾਂ। ਚਾਹ ਚੂਹ ਪੀ ਲਈ, ਦੂਈ ਵਾਰ ਲੈਣ ਗਿਆ ਵਾ ਸੋਮਾ, ਇੱਕ ਵਾਰੀ ਪਹਿਲਾਂ ਪੀ ਲਈ। ਬਸ ਚਾਹ ਪੀ ਕੇ ਚੱਲਦੇ ਆ। ਜਿੱਦਾਂ ਕਿ ਤੁਹਾਨੂੰ ਪਤਾ ਰਾਤ ਉਰੇ ਆ ਗਏ ਸੀਗੇ ਆਪਾਂ ਹੋਟਲ ਤੇ। ਹਾਂਜੀ ਮਿੱਤਰੋ, ਦੇਖੋ ਫਿਰ ਨਜ਼ਾਰੇ ਬਾਹਰ ਦੇ। ਐ ਫਿਲਮਾਂ ਵਾਲਾ ਰੂਟ ਐ ਨਾ। ਖੱਡੇ ਵੀ ਹੈਗੇ ਵਿੱਚ।
ਐ ਮੱਖੀ। ਉਹ ਅੱਗੇ ਆ ਗਈ ਚੜਾਈ। ਆਹ ਦੇਖੋ, ਚੜ ਜੂਗੀ ਦੂਏ ਚ, ਚੜਨੀ ਤਾਂ ਚਾਹੀਦੀ ਹੈ, ਆਰਾਮ ਨਾਲ ਚੜੂਗੀ। ਆਹ ਉੱਥੇ ਨੂੰ ਆ ਟੱਕਰ ਐਨ। ਇੱਕ ਉਹ ਪਿੱਛੇ ਆਈ ਦੀ, ਉੱਥੇ ਵੀ ਦੂਏ ਤੇ ਚੜ ਗਈ ਦੀ। ਇਹ ਮੋਟਰਸਾਈਕਲ ਸਿਖਾਉਂਦਾ ਫਿਰ ਰਿਹਾ। ਹਸੀਨ ਵਾਦੀਆਂ, ਚਾਰੋਂ ਤਰਫ ਠੰਡਾ ਮਾਹੌਲ। ਆਹਾ ਹਾ, ਹਾਲੇ ਤਾਂ ਆਪਣਾ ਪਿਆ ਸਫ਼ਰ ਚਾਰ ਸੌ ਕਿਲੋਮੀਟਰ। ਮੋਰਗਾਂਵ ਪਹੁੰਚੇ ਆਪਾਂ, ਮੋਰਗਾਂਵ। ਜੀ ਕਰ ਰਿਹਾ ਵੀ ਬਸ ਵੀਡੀਓ ਬਣਾਈ ਜਾ। ਹੈਂ, ਹਾਂ, ਆਨੰਦ ਮੰਗਲ ਹੋਇਆ ਪਿਆ ਕੰਮ। ਓਏ ਹੋਏ ਹੋਏ, ਹਵਾ ਓਏ ਹਵਾ, ਠੰਡੀ ਠੰਡੀ ਹਵਾ। ਕਿਆ ਬਾਤਾਂ ਨੇ, ਕਿਆ ਬਾਤਾਂ ਨੇ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਗਿਆਰਾਂ ਵੱਜ ਗਏ ਤੇ ਸਤਾਰਾਂ ਪਹੁੰਚਣੇ ਵਾਲੇ ਆਪਾਂ। ਹਾਂ, ਗਿਆਰਾਂ ਨਹੀਂ, ਗਿਆਰਾਂ ਇਕਵੰਜਾ, ਸਤਾਰੇ ਪਹੁੰਚਣੇ ਵਾਲੇ ਆ। ਤੇ ਚੜ੍ਹਾਈ ਹੋ ਗਈ ਸ਼ੁਰੂ, ਮਿੱਠੀ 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 ਚੜ੍ਹਾਈ ਆਂਦੀ ਪਈ ਹੈ। ਤੇ ਪਿੱਛੇ ਨਾ ਇੱਕ ਨਵੀਂ ਬੱਸ ਛੱਡਣ ਜਾ ਰਿਹਾ ਬੰਦਾ, ਸਾਲੇ ਨੇ ਦੋ ਵਾਰੀ ਬ੍ਰੇਕ ਲਵਾਤੀ। ਜਦ ਮੈਂ ਤੋਰਦਾ, ਪਾਸ ਕਰਦਾ, ਸਾਲਾ ਪੈਰ ਦੱਬਦਿਆ ਕਰੇ। ਕੋਲਾਪੁਰ ਇੱਕ ਸੌ ਚੌਂਤੀ, ਸਤਾਰਾਂ ਅਠੱਤੀ, ਸਤਾਰਾਂ ਅਠੱਤੀ ਕਿਲੋਮੀਟਰ ਹੈਂ। ਜਦ ਮੈਂ ਉਹ ਕਰਿਆ ਕਰਾਂ, ਬ੍ਰੇਕ ਮਾਰਿਆ ਕਰਾਂ, ਸਾਲਾ ਆਪ ਵੀ ਬ੍ਰੇਕ ਮਾਰ ਲਿਆ ਕਰੇ। ਮੂਹਰਿਓਂ ਗੱਡੀ ਆ ਗਈ ਆ, ਫਿਰ ਸਾਈਡ ਦੱਬਤੀ ਆਪਾਂ। ਦੇਖੋ ਪਹਾੜੀਆਂ, ਖੂਬਸੂਰਤ ਵਾਦੀਆਂ। ਹੁਣ ਅੱਗੇ ਅੱਗੇ ਰੋਡ ਐ ਆਣਾ, ਮੈਪ 'ਚ ਤਾਂ ਐ ਹੀ ਐ ਹੀ ਆ ਰਿਹਾ। ਅਜੇ ਉਹ ਨਹੀਂ ਕਰਦਾ ਟੂ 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 ਠੁੱਕ। ਰੀਲ ਦੇਖੀ ਹੋਣੀ ਤੁਸੀਂ ਸਾਰਿਆਂ ਨੇ, ਐ ਕਰਦਾ ਠੁੱਕ। ਆ ਸਮੇਂ ਆ ਬੋਲਤਾ ਗੋਏ ਬੀਚ ਪਰ ਜਾਏਗਾ ਫਿਰ ਹੈ। ਅੰਗਰੇਜ਼ਣਾ ਦਿਖਾ ਕੇ ਲਿਆਉਂਗਾ ਤੈਨੂੰ ਹੈਂ। ਔਰ ਉਹ ਦੇਖ ਕਿੱਥਾ ਬਾੜ ਰਹੇ ਗੱਡੀ। ਓ ਚੱਕ ਦੇ ਢੋਲੀਆ, ਆ ਗਏ ਆ ਗਏ। Work in progress. ਚੱਕ ਦੇ ਚੱਕ ਦੇ ਚੱਕ ਦੇ, ਜਾਣ ਦੇ ਜਾਣ ਦੇ ਜਾਣ ਦੇ। ਉਹ ਕੈਮਰਾ ਹੋਰੇ ਪਾਸੇ ਹੋਇਆ ਵਾ। ਹਾਂ, ਉਹ ਉੱਥੇ ਚੜਨਾ ਆਪਾਂ ਨੇ ਉੱਪਰ ਸਿਰੇ। ਉਹ ਗੱਡੀਆਂ ਦੇਖਦੀਆਂ ਉਹ ਉੱਤੇ। ਫਿਲਹਾਲ ਤਾਂ ਤੀਸਰੇ 'ਚ ਜਾਰੀ ਹੈ। ਚੜ੍ਹ ਜਾ ਚੜਾਈਆਂ, ਤੰਗ ਨਾ ਕਰੀਂ, ਤੇਲ ਪਾਣੀ ਪੀਂਦੀ ਹੋਈ ਸੰਗ ਨਾ ਕਰੀਂ। ਕਿਉਂ ਨਾ ਮੈਂ ਤਾਂ ਮੈਂ ਲਾ ਜ਼ੋਰ ਉੱਧਰ ਬੈਠੇ ਬੈਠੇ। ਹਾਂ ਹੈਂ, ਜ਼ੋਰ ਲੱਗਣਾ ਚਾਹੀਦਾ ਤਾਂ ਹੀ ਚੜੇਗੀ। ਇਉਂ ਹੋ ਜਾ ਦੇਖੀਏ। ਹਾਂ ਜਾਣ ਦੇ ਕਦੇ, ਇਹ ਜਾਣ ਦੇ, ਜਾਣ ਦੇ ਕਦੇ। ਚੱਲ ਚੱਲ ਰਾਣੀ, ਉੱਡ ਚੱਲ ਮੋਰਨੀ ਤੇਰੇ ਮਗਰ ਬੰਦੂਕਾਂ ਵਾਲੇ। ਪਊਗਾ ਦੂਆ, ਪਊਗਾ ਦੂਆ, ਪਊਗਾ ਦੂਆ। ਪਾਏ ਲੰਨੇ ਆ, ਕਾਹਨੂੰ ਤੰਗ ਕਰਨੀ ਐ। ਕੱਚੇ ਪਹਾੜ ਆ ਦੇਖ ਕੁੱਤੀ ਸੰਲੇ ਵਾਲੇ। ਚਲੋ ਚਲੋ ਚਲੋ, ਜਾਂਦੋ ਜਾਂਦੋ ਯਾਹੂ। ਐ ਚ ਦਰਖਤ ਹੈ ਹੀ ਨਹੀਂ ਕਿਤੇ ਹਨਾ। ਆ ਨਿੰਬ ਨਿੰਬਾਂ ਜੀਆਂ ਲੱਗੀ ਵੀਆਂ ਬਸ। ਚੱਕ ਦੇ। ਆ ਵੀ ਸੋਮੇ ਚੋਟੀ ਤੇ ਪਹੁੰਚ ਗਏ। ਆ ਨਜ਼ਾਰਾ ਪੂਰਾ ਆ ਰਿਹਾ ਹੈ। ਆਹਾ ਹਾ, ਇੱਧਰ ਵੀ ਦੇਖੋ, ਉਹ ਕਿਸੇ ਨੇ ਪਪੂਲਰ ਲਾਏ ਵੇ। ਪਪੂਲਰ ਨਹੀਂ, ਹੋਰੇ ਕੋਈ ਹੈ, ਹੋਰ ਹੀ ਕੁਛ ਹੈ। ਆ ਸੈਲਫੀ ਪੁਆਇੰਟ ਆ ਗਿਆ, ਸੈਲਫੀ ਪੁਆਇੰਟ। ਫੋਟੋਆਂ ਖਿੱਚ ਰਹੇ ਲੋਕ ਖੜਾ ਖੜਾ ਗਏ। ਜਾਓ ਜੀ ਜਾਓ, ਇਹਦਾ ਇੱਕਣੀ ਤੁਰਨੀ ਹੈ। ਵਾਹ ਭਾਈ, ਹੁਣ ਮੈਨੂੰ ਲੱਗਦਾ ਡਾਊਨ ਆਊਗਾ। ਹਾਂ, ਬੱਕਰਾ ਐਕਟਿਵਾ ਪਰ ਹੀ ਰੱਖੀ ਲੈ ਕੇ ਜਾ ਰਹੇ ਆ ਪਤੰਦਰ। ਆ ਵੀ ਹੁਣ ਡਾਊਨ ਆ ਗਿਆ। ਹੁਣ ਮਾੜਾ ਜਿਹਾ ਫੋਨ ਰੱਖ ਦਈਏ ਥੱਲੇ। ਨਹੀਂ, ਖਾਸ ਨਹੀਂ ਹੈਗਾ, ਨਾਰਮਲ ਹੀ ਆ।
ਆਹਾ, ਠੰਡੀ ਠੰਡੀ ਹਵਾ, ਠੰਡੀ ਠੰਡੀ ਪਵਨ ਚਲੇ, ਤਨ ਮਨ ਮੇ ਆਏ ਆਗ ਲਗੇ। ਚੱਕ ਦੇ ਕੜੇ ਤੋਂ ਕੌਲਾ, ਹਾਂ ਮਾਰਦੀ ਹਲਾਰੇ। ਮੈਂ ਆ ਪਹਾੜੀ ਪਰ ਘਰ ਹੋਵੇ, ਬਸ ਇੱਕ ਕਿੱਲਾ ਬੀਜਿਆ ਵਾ ਹੋਵੇ, ਹੈਂ ਬਿੱਲਾ ਮਾਰ ਲਿਆ ਖਾ ਲਿਆ, ਬਿੱਲਾ ਮਾਰ ਲਿਆ ਖਾ ਲਿਆ। ਹੈ ਕਿ ਲਈ? ਮੈਂ ਕਹਿੰਦਾ ਦੇਖ ਵੇ ਨਜ਼ਾਰੇ, ਪੱਤੇ ਲਪੇਟਦੇ ਹੋਈਏ, ਕੱਪੜਿਆਂ ਕੁੱਪੜਿਆਂ ਦਾ ਕੋਈ ਚੱਕਰ ਨਾ ਹੋਵੇ, ਨਾ ਕੋਈ ਆਂਦਾ ਜਾਂਦਾ ਹੋਵੇ। ਪਤਾ ਨਹੀਂ ਕਿਹਨੇ ਪੈਸਾ ਬਣਾਇਆ ਸਾਲਾ, ਹੈਂ ਸਾਰੀ ਦੁਨੀਆ ਪਾਗਲ ਕਰੀ ਫਰੀ ਹੈ। ਪਹਿਲਾਂ ਠੀਕ ਤੇ ਪੱਤੇ ਲਪੇਟੇ ਕਰਾਂ ਤੇ, ਹੈਂ ਨਾ ਕੋਈ ਚੱਕਰ ਨਾ ਫੱਕਰ। ਆ ਓਏ ਬਚ ਗਈ, ਸੈਂਟਰ ਮਾ ਆ ਗਈ। ਐ ਬਈ ਸਾਨੂੰ ਸਾਡੇ ਬੇਲੀ ਮਿਲੇ ਨੇ, ਬੇਲੀ। ਉਹ ਪਿੱਛੇ ਜਾਂਦਾ, ਪਿੱਛੇ ਪਿੱਛੇ ਪਿੱਛੇ।
ਉਹ ਗੱਡੀ ਪਿੱਛੇ ਕਰਾ ਲੈ।
ਆ ਜਾ, ਨਿੱਕੀਆਂ ਨਿੱਕੀਆਂ ਹੈਗੀਆਂ, ਲੱਗ ਜਾਣਗੀਆਂ।
ਕਹਿੰਦਾ ਨਿੱਕੀਆਂ ਨਿੱਕੀਆਂ ਹੈਗੀਆਂ ਲੱਗ ਜਾਣਗੀਆਂ। ਇਹਨੇ ਮੈਨੂੰ ਲੱਗਦਾ ਪੇਪਰ ਭਰਿਆ ਕਿਆ ਕੱਚ ਭਰਿਆ।
ਗੱਲਾਂ ਕਢਾ ਦੀਆਂ ਰੱਬ ਨੇ ਨਾ
ਆ ਬਈ ਕਿੰਨੇ ਦੇਰ ਬਾਅਦ ਮਿਲੇ ਆਪਾਂ ਦੱਸ?
ਆਪਾਂ ਆਪਾਂ ਯਾਰ ਮਿਲੇ ਆ ਘੱਟੋ ਘੱਟ ਵੀ ਦੋ ਸਾਲ ਬਾਅਦ।
ਆ ਜ਼ਿਆਦਾ ਹੀ ਹੋ ਗਿਆ ਹੁਣ। ਉਹ ਸਰਸੇ ਵਾਲੇ ਦੇ ਹੋਟਲ ਤੇ ਮਿਲੇ ਦੇ।
ਉੱਥੇ ਮਿਲੇ ਹਾਂ ਸਰਸੇ ਵਾਲੇ ਦੇ,
ਮੈਨੂੰ ਨਹੀਂ ਪਤਾ ਤਾਂ ਵੀ ਉਹ ਹੋਟਲ ਸਰਸੇ ਵਾਲੇ ਦਾ।
ਸਰਸੇ ਵਾਲੇ ਦੇ। ਹਾਂ,
ਤੂੰ ਇਧਰੋਂ ਜਾ ਰਿਹਾ ਸੀਗਾ, ਮੈਂ ਉਧਰੋਂ ਆ ਰਿਹਾ ਸੀਗਾ।
ਤੂੰ ਇੱਧਰੋਂ ਜਾਣ ਡਿਆ, ਪਿਆਜ਼ ਭਰੇ ਹੋਏ ਸੀ ਉਹ ਲੈ ਲੈਣ ਗੱਡੀ ਦੇ, ਮੈਂ ਉੱਧਰੋਂ ਆਉਂਦਾ ਪਿਆ ਹਾਂ
ਹਾਂ ਹਾਂ ਹਾਂ, ਜਾਂ ਤੇਰੇ ਕੋਲ ਉਹ ਤੀ ਕੈਂਟਰ ਹਨਾ।
ਛੋਟੀ ਛੇ ਚੱਕੀ। ਹਾਂ ਹਾਂ।
ਠੀਕ ਆ ਠੀਕ ਆ। ਤੇ ਹੁਣ ਮਿੱਤਰੋ ਚਾਹ ਪਾਣੀ ਪੀਨੇ ਆ ਅਸੀਂ, ਫੇਰ ਗੱਲਾਂ ਬਾਤਾਂ ਸੁੱਝਣਗੀਆਂ ਸਾਨੂੰ, ਹਾਲੇ ਕੁਝ ਨਹੀਂ ਸੁੱਝਦਾ ਪਿਆ। ਲਓ ਭਾਈ ਫਿਰ ਤੇ ਉਹਨਾਂ ਕੋਲ ਪੀ ਕੇ ਚਾਹ ਆਪਾਂ ਚੱਲ ਪਏ, ਤੇ ਬਾਈ ਕੁ ਕਿਲੋਮੀਟਰ ਹੈਗਾ ਇੱਥੋਂ ਫੋਰ ਲਾਈਨ ਉਹ ਪੁੰਨੇ ਵਾਲਾ। ਇੱਥੋਂ ਜਾ ਕੇ ਬਾਈ ਕਿਲੋਮੀਟਰ ਬਾਅਦ ਆਪਾਂ ਨੇ ਕੰਡਕਟਰ ਸਾਈਡ ਮੁੜ ਜਾਣਾ ਵਾਹ ਸਿੱਧਾ ਫੋਰ ਲਾਈਨ ਤੇ। ਦੋ ਟੂਲ ਲੱਗਣੇ ਫਿਰ ਤਾਂ ਕਹਿੰਦਾ। ਪਹਿਲਾਂ ਗੱਡੀ ਤੁਰ ਨਹੀਂ ਰਹੀ ਤੀ, ਹੁਣ ਰੁਕ ਨਹੀਂ ਰਹੀ।
ਤੇ ਆ ਇੱਧਰ ਰੇਲਵੇ ਟਰੈਕ ਯਾਰ, ਟ੍ਰੇਨ ਵੀ ਜਾਂਦੀ ਐ ਗੋਏ ਗੱਡੀਆਂ ਲੈ ਕੇ, ਉਹਦਾ ਸਿਸਟਮ ਪਤਾ ਨਹੀਂ ਕਿਆ ਹੈਗਾ, ਉਹਦਾ ਖਰਚਾ ਵੀ ਘੱਟ ਆਉਂਦਾ ਕਹਿੰਦੇ ਟ੍ਰੇਨ ਰਾਹੀਂ। ਕਰਾਂਗੇ ਪਤਾ, ਚੜਾ ਦੇਣੇ ਇੱਕ ਵਾਰੀ ਟ੍ਰੇਨ 'ਚ। ਉਹ ਲੈ ਗੱਡੀਆਂ ਫਸਾਤੀਆਂ ਰੇਲਵੇ ਫਾਟਕ ਤੇ। ਲੋ ਮਿੱਤਰੋ, ਸਾਹਮਣੇ ਰੋਡ ਆ ਗਿਆ, ਇੱਧਰ ਪੂਨੇ ਨੂੰ, ਇੱਧਰ ਕੋਲਾਪੁਰ ਨੂੰ। ਮੁੜ ਕੇ ਫਿਰ ਦੇਖਾਂਦੇ ਆ ਤੁਹਾਨੂੰ। ਲਓ ਵੀ ਮਿੱਤਰੋ, ਇਹ ਆ ਗਿਆ ਕੋਲਾਪੁਰ ਪੂਨੇ ਹਾਈਵੇ। ਇੱਧਰ ਕੋਲਾਪੁਰ ਨੂੰ ਗਿਆ, ਇੱਧਰ ਗਿਆ ਪੂਨੇ ਨੂੰ। ਇਹ ਫੋਰ ਲਾਈਨ ਤੇ ਚੜ ਜਾਣਾ ਹੁਣ ਆਪਾਂ ਨੇ ਬਸ। ਲਓ ਭਾਈ, ਆ ਇੱਥੋਂ ਹੋ ਜਾਣਾ, ਉਧਰੋਂ ਆਂਦੇ ਵੇ ਸੰਤਰੀ ਕਾਂਦੀ ਪੇੜੇ। ਇੱਥੋਂ ਆਪਾਂ ਨੇ ਥੱਲੇ ਹੋ ਜਾਣਾ। ਅੰਦਰ ਆਈਥਰ ਦੀ ਪਾਵਰ ਟਰੈਕ ਦੀ ਏਜੰਸੀ ਹੈ, ਪਾਵਰ ਟਰੈਕ ਆਈਥਰ। ਲਓ ਬਈ, ਡਾਊਨ ਸ਼ੁਰੂ ਹੋ ਗਿਆ, ਡਾਊਨ। ਪਹਿਲਾਂ ਰਾਟ ਪਿਆ ਗੱਡੀ ਦਾ, ਹੁਣ ਸੌਖੀ ਹੋਈ ਹੈ ਗੱਡੀ ਮਾੜੀ ਜੀ। ਤੇ ਸੋਮੇ ਬਾਬੂ ਪਾਣੀ ਪਿਲਾ ਦੇ। ਗੱਡੀ ਉੱਡਦੀ ਹਵਾ ਵਿੱਚ ਜਾਵੇ, ਬਿੱਲੋ ਤੇਰੇ ਢੋਲ ਯਾਰ ਦੀ। ਵੀ ਲਾਈਨ ਮਾ ਚੱਲ ਸਾਲਿਆਂ ਨੂੰ ਪਤਾ ਨਹੀਂ ਕਿਆ ਬਿਮਾਰੀ ਹੈ, ਨਾ ਇੱਧਰ ਚੱਲਣਗੇ ਨਾ ਉੱਧਰ, ਗੱਭੇ ਚੱਲਣਗੇ ਲਾਈਨ ਦੇ। ਆ ਬਈ ਉਹ ਬੰਦਾ ਆਪਣਾ ਸਬਸਕ੍ਰਾਈਬਰ ਆ, ਕਹਿੰਦਾ ਮੈਂ ਸਬਸਕ੍ਰਾਈਬਰ ਹੂੰ ਆਪਕਾ। ਕਹਿੰਦਾ ਕਿੱਥੇ ਜਾ ਰਹੇ ਹੋ? ਅਸੀਂ ਕਿੱਥੇ ਪਹੁੰਚੇ ਹਾਂ? ਸਾਹਮਣੇ ਜਾਮ ਲੱਗਿਆ ਵਾ। ਚੋਬਰ ਖੁਸ਼ ਹੋ ਰਿਹਾ।
ਹਾਂਜੀ ਮਿੱਤਰੋ, ਟਾਈਮ ਹੋ ਗਿਆ ਛੇ ਵਜਣੇ ਵਾਲੇ ਆ। ਤੇ ਦੂਜੀ ਗੱਲ ਇਹ ਬਈ ਆਪਾਂ ਹੁਣ ਕੋਲਾਪੁਰ ਤੋਂ ਵੀਹ ਕਿਲੋਮੀਟਰ ਪਿੱਛੇ ਖੜ ਜਾਂਗੇ ਰਾਜਸਥਾਨੀ ਦੇ ਹੋਟਲ ਦੇ, ਕਿਉਂਕਿ ਕਾਲੀ ਦਾ ਫੋਨ ਆਇਆ, ਕਹਿੰਦਾ ਵੀ ਉੱਥੋਂ ਤਿੰਨ ਵਜੇ ਉੱਠ ਕੇ ਤੁਰ ਪਿਓ, ਵੀ ਆਉਣ ਜਾਣ ਦਾ ਕੋਈ ਫਾਇਦਾ ਨਹੀਂ ਇੱਥੇ। ਬਾਕੀ ਹੁਣ ਉਹ ਆਏ ਰਿਹਾ ਅੱਗੇ ਤੋਂ ਭਰ ਕੇ, ਉਹਨੂੰ ਪੁੱਛਾਂਗੇ ਵੀ ਕਿਆ ਚੱਕਰ ਹੈ, ਵੀ ਕਾਹਦੇ ਨਹੀਂ ਜਾਣਾ, ਤੇ ਫੇਰ ਦੱਸਾਂਗੇ। ਚਾਲੀ ਕਿਲੋਮੀਟਰ ਰਹਿ ਗਿਆ ਹੋਟਲ ਨਾ ਕੋਲਾਪੁਰ, ਤੇ ਵੀਹ ਕਿਲੋ ਵੀਹ ਪੱਚੀ ਕਿਲੋਮੀਟਰ ਪਹਿਲਾਂ ਹੋਟਲ ਆ ਰਾਜਸਥਾਨੀ ਦਾ। ਲਓ ਵੀ ਮਿੱਤਰੋ, ਸੱਤ ਵੱਜ ਕੇ ਬਿਆਲੀ ਮਿੰਟ ਹੋ ਗਏ ਤੇ ਹੋਟਲ ਰਾਮਦੇਵ ਕੋਲਾਪੁਰ ਖੜੇ ਆ। ਤੇ ਕਾਲੀ ਬਾਈ ਕਹਿੰਦਾ ਵੀ ਇੱਥੋਂ ਸਵੇਰੇ ਚੱਲਿਓ ਤੁਸੀਂ, ਉਹ ਵੀ ਆ ਰਿਹਾ, ਤੁਹਾਨੂੰ ਮਿਲਵਾਨੇ ਆ। ਕਹਿੰਦਾ ਉੱਥੇ ਸਵੇਰੇ ਚੱਲਿਓ ਤੜਕੇ, ਵੀ ਇਸ ਟਾਈਮ ਜਾ ਕੇ ਕੋਈ ਫਾਇਦਾ ਨਹੀਂ, ਵੀ ਰੋਡ ਸਿੰਗਲ ਆ, ਵੀ ਨਾਲੇ ਸਾਰੇ ਅਪ ਡਾਊਨ ਆ। ਠੀਕ ਹੈ, ਚੱਲ ਕੋਈ ਨਹੀਂ, ਵੀ ਅੱਗੇ ਕਿਹੜਾ ਧੱਕ ਧੱਕ ਮਿਚਰੀ ਹੈ ਵੀ ਖਾਲੀ ਹੋ ਰਹੀਆਂ ਗੱਡੀਆਂ, ਨਾਲੇ ਅੱਗੇ ਵਾਲਿਆਂ ਦੀ ਨਹੀਂ ਖਾਲੀ ਹੋਈਆਂ। ਤੇ ਹੁਣ ਰੋਟੀ ਰੂਟੀ ਖਾ ਕੇ ਇੱਥੇ ਪੈ ਜਾਂਗੇ। ਹੋਟਲ ਆ ਉੱਧਰ, ਲੈਟਰਿਨ ਬਾਥਰੂਮ ਬਣਿਆ ਵਾ ਉਹਦਾ ਜਗਾੜ ਸਾਹਮਣੇ, ਉਹ ਗੱਡੀ ਦੇ ਪਰਲੇ ਪਾਸੇ, ਤੇ ਖੁੱਲੀ ਡੁੱਲੀ ਪਾਰਕਿੰਗ ਆ। ਮੈਂ ਨਾ ਅੱਗੇ ਨਿਕਲ ਗਿਆ ਸੀਗਾ, ਮਤਲਬ ਉਧਰੋਂ ਟੂਲ ਟੈਕਸ ਪਾਰ ਕਰਿਆ ਕੋਲਾਪੁਰ ਵਾਲਾ, ਤੇ ਹੋਟਲ ਪਿੱਛੇ ਸੀਗੇ। ਅੱਗੇ ਹੁਣ ਕੋਈ ਹੋਟਲ ਨਹੀਂ ਹੈਗਾ। ਬਾ ਜਿਹੜਾ ਬੰਦਾ ਵੀ ਬਾਈ ਪਹਿਲੀ ਵਾਰ ਆਉਂਦਾ ਇੱਧਰ, ਆਪਣਾ ਜੇ ਰੁਕਣਾ ਨਾ, ਟੋਲ ਟੈਕਸ ਤੋਂ ਪਿੱਛੇ ਹੀ ਰਾਜਸਥਾਨੀ ਦਾ ਹੋਟਲ ਆ, ਉੱਥੇ ਰੁਕ ਜਿਓ। ਫਿਰ ਮੈਂ ਉਧਰੋਂ ਅੱਗਿਓਂ ਦੋ ਕਿਲੋਮੀਟਰ ਜਾ ਕੇ ਯੂ ਟਰਨ ਮਾਰ ਕੇ ਲੈ ਕੇ ਆਇਆ, ਕਿਉਂਕਿ ਗੱਡੀ ਆਪਾਂ ਇੱਦਾਂ ਵੀ ਨਹੀਂ ਲਾ ਸਕਦੇ ਤੇ ਹਨਾ ਰੋਡ ਦੇ ਕਿਨਾਰੇ ਵੀ ਲਾ ਕੇ ਪੈ ਜਾਈਏ, ਠੀਕ ਆ। ਇਸ ਕਰਕੇ ਫਿਰ ਇੱਧਰਲੇ ਪਾਸੇ ਗੱਡੀ ਲਾਈ ਆ। ਹੁਣ ਸਵੇਰੇ ਆਪਾਂ ਯੂ ਟਰਨ ਮਾਰ ਕੇ ਜਾਵਾਂਗੇ। ਤੇ ਇਹੀ ਕਹਿਣਾ ਸੀਗਾ ਵੀ ਭਾਈ ਜਿਹੜਾ ਵੀ ਪਹਿਲੀ ਵਾਰ ਆਉਂਦਾ, ਨਹੀਂ ਪਤਾ ਲੱਗਦਾ, ਤਾਂ ਕੋਲਾਪੁਰ ਤੋਂ ਪਿੱਛੇ ਹੀ, ਟੋਲ ਟੈਕਸ ਤੋਂ ਪਿੱਛੇ ਹੀ ਰਾਜਸਥਾਨੀ ਦੇ ਹੋਟਲ ਹੈਗੇ ਆ, ਉੱਥੇ ਰੁਕ ਜਾਇਆ ਕਰੋ। ध्यान से देखिए, ये शख्स, ये मासूम सा दिखने वाला शख्स कोई और नहीं, नई चौदह डेयरी का मालिक है।
इसको सारे जने बधाइयां दो और ਤੁੰਨ ਕੇ ਰੱਖੋ इसको बधाइयां। ਇਹ ਹੈ ਜੀ ਸਾਡਾ ਪ੍ਰੀਤ। हाँ, ये अरे दाल सब्जी पूछ रहे हैं।
यही दाल लगा दे,
ਤੇ ਇਹ ਲੈ ਕੇ ਆਇਆ,
दाल ही लगा दे दाल।
ਇਹ ਲੈ ਕੇ ਆਇਆ ਭਾਈ ਨਵੀਂ ਚੌਦਾਂ ਟੈਰੀ। ਤੈਨੂੰ ਬਹੁਤ ਬਹੁਤ ਵਧਾਈਆਂ। ਸਟੋਰੀਆਂ ਪਾ ਰਿਹਾ ਪ੍ਰਿੰਸ। ਪ੍ਰਿੰਸ ਹਟ ਜਾ ਤੂੰ। ਤੇ ਹਾਂਜੀ ਹਾਂਜੀ ਤੇ ਭਰ ਕੇ ਆਏ ਆ ਭਾਈ ਗੋਏ ਤੋਂ, ਬੀਅਰ ਭਰ ਕੇ ਆਏ ਆ। ਤੇ ਹੁਣ ਰੋਟੀ ਰੋਟੀ ਲੱਗੇ ਆ ਖਾਣ। ਮੈਂ ਇਹਨਾਂ ਤੋਂ ਰਸਤਾ ਰੁਸਤਾ ਸਮਝ ਲਵਾਂ ਵੀ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਇਹ ਕਹਿੰਦਾ ਚਾਰ ਵਜੇ ਉੱਠ। ਮੈਂ ਕਿਹਾ ਚਾਰ ਵਜੇ ਉੱਠਣ ਵਾਲਾ ਤਾਂ ਹੈ ਨਹੀਂ ਮੈਂ। ਮੈਂ ਕਿਹਾ ਵੀ ਮੈਂ ਪੰਜ ਪੰਜ ਕੁ ਵਜੇ ਉੱਠ ਜਾਊਂਗਾ, ਸਾਢੇ ਚਾਰ, ਪੰਜ, ਸਾਢੇ ਚਾਰ ਉੱਠਣ ਲੱਗੂੰਗਾ ਤਾਂ ਪੰਜ ਵਜੇ ਤੱਕ ਉੱਠਿਆ ਜਾਊ। ਤੇ ਫੇਰ ਚੱਲਾਂਗੇ ਆਪਾਂ। ਤੇ ਹੁਣ ਹੋਰ ਕੋਈ ਗੱਲਬਾਤ ਕਰਨੀ ਹੈ ਤਾਂ?
ਬਸ ਜੀ ਬਸ,
ਹਾਂ, ਕੋਈ ਗੱਲਬਾਤ ਨਹੀਂ।
ਤੁਸੀਂ ਦੱਸੋ ਕਿੱਥੇ?
ਪਾਰਟੀ ਲੈਣੀ, ਪਾਰਟੀ ਦੇਣੀ ਆ ਨਾ ਪਾਰਟੀ?
ਹਾਂ, ਪਾਰਟੀ ਦੇਣੀ ਹੈ।
ਹਾਂ ਵੀ ਵੀਡੀਓ 'ਚ ਸਬੂਤ ਹੋ ਗਿਆ। ਜੇ ਇਹਨੇ ਪਾਰਟੀ ਨਾ ਦਿੱਤੀ ਬਸ ਵੀਡੀਓ 'ਚ।
ਘੁੰਮ ਕੇ ਆ ਜਾਓ ਤੁਸੀਂ ਗੋਏ ਨੂੰ,
ਹਾਂ, ਇਹਨਾਂ ਬਾਡੀ ਬੁੱਡੀ ਲਵਾ ਦੂੰ
ਫਿਰ ਪਾਰਟੀ ਦਿੰਦੇ ਆ।
ਚੱਕਵੀਂ ਜੀ, ਐਨ ਪਤਾ ਲੱਗੇ ਵੀ ਹਾਂ ਵੀ ਕੋਈ ਗੱਡੀ ਤਿਆਰ ਹੋਈ ਆ, ਹਨਾ।
ਹਾਂ,
ਤੇ ਹੋਰ ਪਤਾ ਨਹੀਂ ਯਾਰ ਮੈਂ ਕਿਆ ਗੱਲ ਕਹਿਣੀ ਦੀ, ਮੇਰੇ ਦਿਮਾਗ 'ਚੋਂ ਨਿਕਲ ਗਈ। ਹਾਂ, ਰੋਡ ਮਤਲਬ ਸਿੰਗਲ ਆ,
ਸਿੰਗਲ ਸਿੰਗਲ ਹੀ ਹੈ ਬਸ।
ਬੱਸਾਂ ਬੁੱਸਾਂ ਵਾਲੇ ਗਲਤ ਗੁਲਤ ਤਾਂ ਨਹੀਂ ਆਉਂਦੇ?
ਨਾ ਨਾ,
ਤੇ ਟ੍ਰੈਫਿਕ ਕਿੰਨੀ ਕੁ ਆ?
ਤੁਹਾਨੂੰ ਟ੍ਰੈਫਿਕ ਕੋਈ ਨਹੀਂ ਹੈ, ਨੋਰਮਲ।
ਹਾਂ, ਨਾਰਮਲ ਠੀਕ ਆ।
ਹਾਂ।
हाँ जी हाँ, रख दो आप तो, कोई चक्कर नहीं। ਸੋ ਮੈਨੂੰ ਰਸੇ ਤਰਪਾਲਾਂ ਦੀ ਟੈਨਸ਼ਨ ਹੋ ਰਹੀ ਹੈ। ਹਾਂ, ਤਰਪਾਲਾਂ ਹੀ ਖੋਲਣੀਆਂ ਪੈਣੀਆਂ ਕਹਿੰਦਾ, ਉੱਥੇ ਨਹੀਂ ਖੋਲਣੀਆਂ ਪੈਂਦੀਆਂ, ਉੱਥੇ ਇੱਕਣੇ ਹੀ ਹੋ ਜਾਣਾ
ਆਜੋ ਬਈ ਸਾਰੇ ਜਾਣੇ ਆਜੋ ਬਈ, ਆ ਜਾ
ਆਪਣਾ। ਲੈ ਬਾਈ ਲੈ, ਲੈ ਬਈ ਖਿੱਚ ਫੋਟੋ।
ਖੱਚ
ਸੋਮੇ ਖਿੱਚ ਦੇ, ਰੁਕ ਜਾ, ਡੋਲੀ ਰੱਖਿਆ ਵਾ ਮੈਂ। ਲਓ ਜੀ ਮਿੱਤਰੋ, ਯਾਰਾਂ ਨੂੰ ਲੱਗੇ ਵਿਦਾ ਕਰਨ, ਸਾਡੇ ਯਾਰ ਚੱਲੇ ਆ। ਤੇ ਬਲੌਗ ਦਾ ਵੀ ਕਰਦੇ ਆ ਆਪਾਂ ਐਂਡ। ਲੈ ਗੱਡੀਆਂ ਦਿਖਾ ਦਈਏ ਇਹਨਾਂ ਦੀ।
ਆਪਣੀ ਗੱਡੀ ਦਿਖਾ ਦੇ ਬਈ, ਇਕਾਨਵੇਂ ਚੁਰੰਜਾ
ਲੈ ਲੈ ਲੈ,
ਵਿੱਚ ਬੋਲਦੇ ਵੀ ਇਕਾਨਵੇਂ ਚੁਰੰਜਾ ਮੋਗਾ, ਅਮਰੀਕ ਸਿੰਘ
ਇਕਾਨਵੇਂ ਚੁਰੰਜਾ ਮੋਗ, ਅਮਰੀਕ ਸਿੰਘ ਮੋਗਾ।
ਤਰਾਨਵੇਂ ਸਤਾਨਵੇਂ ਦੜਬਾ ਹੀ।
ਕਿੰਨੇ ਕਿੰਨਾ?
ਚੁਰਾਨਵੇਂ ਸਤਾਨਵੇਂ ਦੜਬਾ,
ਚੁਰਾਨਵੇਂ ਸਤਾਨਵੇਂ ਦਿੜਵਾ ਭਾਈ। ਲੈ ਹਾਂ, ਆ ਇੱਧਰ
ਉਹ ਯਮੁਨਾ ਨਗਰ।
ਇਹ ਆ ਨਹੀਂ ਆਇਆ। ਤੇ ਹੁਣ ਕਰਦੇ ਆਪਾਂ ਵਲੌਗ the and. ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ 'ਚ, ਜਦ ਤੱਕ ਰੱਬ ਰਾਖਾ।
ਠੀਕ ਆ ਬਾਈ।